ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ, ਸਭ ਨੂੰ ਠੀਕ ਠਾਕ ਰੱਖਣ ਜੀ। ਇਹ ਵਾਲੇ ਸੂਟ ਤੁਸੀਂ ਜਿਹੜੇ ਦੇਖ ਰਹੇ ਹੋ ਜੀ, ਇਹ ਰਾਮਟੈਕਸ ਕਾਟਨ ਦੇ ਸੂਟ ਹੈ। ਮੈਚਿੰਗ ਸੂਟ ਆਉਣਗੇ ਜੀ, ਢਾਈ ਢਾਈ ਮੀਟਰ ਦੀ ਕੱਟ ਆਊਗੀ। ਬਹੁਤ ਹੀ ਸੋਹਣਾ ਤੇ ਸੌਫਟ ਸਟੱਫ ਹੈ ਜੀ। ਇਹ ਵਾਲੇ ਸੂਟ ਚੰਦੇਰੀ ਸਿਲਕ ਦੇ ਆਉਣਗੇ ਜੀ। ਚੰਦੇਰੀ ਸਿਲਕ ਦੀ ਸ਼ਰਟ ਹੋਊਗੀ ਜੀ, ਚੰਦੇਰੀ ਸਿਲਕ ਦੀ ਦੁਪੱਟਾ ਹੈ ਜੀ, ਨਾਲ ਪਲੇਨ ਬਾਟਮ ਆਊਗੀ ਜੀ। ਬਹੁਤ ਹੀ ਜ਼ਿਆਦਾ ਸੋਹਣੇ ਇਹਨਾਂ ਦੇ ਉੱਪਰ ਡਿਜੀਟਲ ਪ੍ਰਿੰਟਿੰਗ ਹੋਈ ਹੈ ਜੀ, ਨਾਲ ਇਹਦੇ ਤੇ ਐਮਬੋਇਡਰੀ ਦਾ ਟੱਚ ਵੀ ਹੈ ਜੀ। ਇਹ ਵਾਲੇ ਸੂਟ ਟਿਸਟਾ ਬ੍ਰਾਂਡ ਦੇ ਕੋਟਰਾਈ ਦੇ ਸੂਟ ਆਉਣਗੇ ਜੀ। ਬਹੁਤ ਹੀ ਵਾਇਰਲ ਡਿਜ਼ਾਈਨ ਹੈ ਜੀ ਇਹ ਵਾਲਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਇਹ ਕੱਪੜਾ ਹੁੰਦਾ ਜੀ ਟਿਸਟਾ ਬ੍ਰਾਂਡ ਦਾ। ਇਹ ਵਾਲੇ ਸੂਟ ਗਲਾਸ ਔਰਗੈਂਜ਼ਾ ਦੇ ਹੋਣਗੇ ਜੀ। ਬਹੁਤ ਹੀ ਸ਼ਾਈਨ ਵਾਲਾ ਫੈਬਰਿਕ ਹੁੰਦਾ ਜੀ ਇਹ ਗਲਾਸ ਔਰਗੈਂਜ਼ਾ ਤੇ ਬਹੁਤ ਹੀ ਜ਼ਿਆਦਾ ਸੌਫਟ ਹੁੰਦਾ ਜੀ। ਬਹੁਤ ਹੀ ਸੋਹਣੇ ਇਹਨਾਂ ਦੇ ਸੂਟ ਬਣ ਕੇ ਰੈਡੀ ਹੁੰਦੇ ਆ ਜੀ। ਪਾਰਟੀ ਵੀਅਰ ਤੁਸੀਂ ਵਰਕ, ਵਿਦਆਊਟ ਵਰਕ, ਜਿਵੇਂ ਮਰਜ਼ੀ ਇਹਨਾਂ ਨੂੰ ਬਣਾ ਸਕਦੇ ਹੋ ਜੀ। ਲਾਈਨਿੰਗ ਉਹਨਾਂ ਤੇ ਲੱਗੂਗੀ ਜੀ। ਇਹ ਵਾਲੇ ਸੂਟ ਅੱਸੀ ਗ੍ਰਾਮ ਬਰਬਰੀ ਦੇ ਆਉਣਗੇ ਜੀ, ਸਾਟਨ ਬਰਬਰੀ ਦੀ। ਇਹ ਨਵਾਂ ਸਟੱਫ ਆਇਆ ਜੀ ਬਰਬਰੀ ਦੇ ਵਿੱਚ ਸਾਟਨ ਦਾ ਜੀ। ਸਾਟਨ ਬਰਬਰੀ ਦੀ ਸ਼ਰਟ ਆਊਗੀ ਜੀ, ਨਾਲ ਪਿਓਰ ਵਿਸਕੋਸ ਮਸਲੀਨ ਦੀ ਬਾਟਮ ਆਊਗੀ, ਡਿਜੀਟਲ ਪ੍ਰਿੰਟਿੰਗ ਆਊਗੀ ਜੀ ਤੇ ਪ੍ਰਿੰਟ ਸਾਰੇ ਹੀ ਵੱਖੋ ਵੱਖਰੇ ਹੈ ਜੀ। ਬਹੁਤ ਹੀ ਨਵੇਂ ਜਿਹੇ ਪ੍ਰਿੰਟ ਹੈ, ਨਵੀਂ ਜਿਹੀ ਡਿਜ਼ਾਈਨਿੰਗ ਹੈ ਤੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਹੈ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ WhatsApp number ਤੇ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਜੇ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੋਈ ਸਵਾਲ ਹੈ, ਤੁਸੀਂ ਕੁਝ ਵੀ ਸਾਡੇ ਤੋਂ ਪੁੱਛਣਾ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਸਾਡਾ WhatsApp number ਨੀਚੇ ਨੀਚੇ ਦਿੱਤਾ ਹੁੰਦਾ ਜੀ ਤੇ ਬੁਕਿੰਗ ਆਪਦੀ ਤੁਸੀਂ ਜਲਦੀ ਜਲਦੀ ਕਰਵਾ ਲਓ ਜੀ। ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ ਜੀ, ਇਹ ਵਾਲੇ ਸੂਟ ਆਰਕੰਡੀ ਦੇ ਆਉਣਗੇ ਜੀ, ਨਾਲ ਕਾਟਨ ਦੀ ਬਾਟਮ ਆਊਗੀ ਜੀ ਇਹਨਾਂ ਦੇ। ਇਹ ਵਾਲੇ ਸੂਟ ਰੀਵਾ ਬ੍ਰਾਂਡ ਦੇ ਆਉਣਗੇ ਜੀ। ਇਹਨਾਂ ਦੇ ਵਿੱਚ ਸੈਲਫ ਵਰਕ ਹੋਇਆ ਹੁੰਦਾ ਜੀ। ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹਨਾਂ ਦੇ, ਸਾਰੇ ਨਵੇਂ ਨਵੇਂ ਪ੍ਰਿੰਟ ਹੈ, ਨਵੀਂ ਨਵੀਂ ਡਿਜ਼ਾਈਨਿੰਗ ਹੈ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ ਤੇ ਵਧੀਆ ਸੋਹਣੇ ਸੂਟ ਤੁਸੀਂ ਵਧੀਆ ਡਿਜ਼ਾਈਨਿੰਗ ਦੇ ਨਾਲ ਆਪਦੇ ਰੈਡੀ ਕਰਵਾ ਸਕਦੇ ਹੋ। ਇਹ ਵਾਲੇ ਸੂਟ ਕ੍ਰਸ਼ ਬਰਬਰੀ ਦੇ ਆਉਣਗੇ ਜੀ। ਨਵਾਂ, ਬਿਲਕੁਲ ਨਵਾਂ ਸਟੱਫ ਹੈ ਜੀ, ਨਵੀਂ ਅਲੱਗ ਜਿਹੀ ਚੀਜ਼ ਹੈ ਤੇ ਅਲੱਗ-ਅਲੱਗ ਇਹਨਾਂ ਦੇ ਪ੍ਰਿੰਟ ਹੈ। ਬਹੁਤ ਸੋਹਣੇ ਨਵੇਂ ਜਿਹੇ ਪ੍ਰਿੰਟ ਹੈ ਜੀ, ਨਵੇਂ ਜਿਹੇ ਕਲਰ ਹੈ ਤੇ ਬਹੁਤ ਹੀ ਸੋਹਣਾ ਫੈਬਰਿਕ ਹੈ ਜੀ। ਤੁਸੀਂ ਜਿਹੜਾ ਵੀ ਸੂਟ ਪਸੰਦ ਹੋਵੇ ਤੁਹਾਨੂੰ, ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਲਿਮਟਿਡ ਸਟਾਕ ਹੈ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦੇ।
ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਘੰਟੀ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ ਜੀ। ਤੇ ਵੱਧ ਤੋਂ ਵੱਧ ਪਲੀਜ਼ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਜੋ ਵੀਡੀਓ ਹੋਰ ਭੈਣਾਂ ਤੱਕ ਵੀ ਪਹੁੰਚ ਸਕੇ ਜੀ। ਤੇ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਜੀ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ। ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ ਜੀ, ਇਹ ਬਰਬਰੀ ਦੇ ਆਉਣਗੇ ਜੀ। ਬਹੁਤ ਹੀ ਸੋਹਣੇ ਤੇ ਬਹੁਤ ਹੀ ਨਵੇਂ ਜੇ ਪ੍ਰਿੰਟ ਹੈ ਜੀ ਇਹ ਵਾਲੇ ਸਾਰੇ ਬਰਬਰੀ ਦੇ ਨਾਲ ਪਿਓਰ ਵਿਸਕੋਸ ਮਸਲੀਨ ਦੀ ਬਾਟਮ ਆਊਗੀ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ, ਓਨਲੀ ਸਾਢੇ ਬਾਰਾਂ ਸੌ ਰੁਪਏ ਦਾ ਇਹ ਸੂਟ ਹੈ। ਸਾਰੇ ਪ੍ਰਿੰਟ ਨਵੇਂ ਨਵੇਂ ਹੈ ਜੀ, ਕੋਈ ਵੀ ਪ੍ਰਿੰਟ ਪੁਰਾਣਾ ਨਹੀਂ ਹੈ, ਸਾਰੇ ਪ੍ਰਿੰਟ ਨਵੇਂ ਹੈ। ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਜੇ ਕਿਸੇ ਵੀ ਭੈਣ ਨੇ ਬਾਟਮ ਤੇ ਵਰਕ ਕਰਵਾਉਣਾ ਹੈ, ਸ਼ਰਟ ਤੇ ਵਰਕ ਕਰਵਾਉਣਾ ਹੈ, ਪੈਚ ਵਰਕ ਕਰਵਾਉਣਾ ਹੈ, ਹੈਂਡ ਵਰਕ ਕਰਵਾਉਣਾ ਹੈ, ਮਸ਼ੀਨ ਵਰਕ ਕਰਵਾਉਣਾ ਹੈ, ਪੇਂਟ ਵਰਕ ਕਰਵਾਉਣਾ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਰਕ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਕਸਟਮਾਈਜ਼ ਕਰਵਾ ਸਕਦੇ ਹੋ ਆਪਦੀ ਪਸੰਦ ਦਾ। ਤੁਸੀਂ ਸਿਰਫ ਆਪਣੀ ਪਸੰਦ ਦੱਸਣੀ ਹੈ ਜੀ ਸਾਨੂੰ ਵੀ ਸਾਨੂੰ ਆਹ ਸਟੱਫ ਚਾਹੀਦਾ, ਆਹ ਵਾਲਾ ਵਰਕ ਚਾਹੀਦਾ, ਅਸੀਂ ਤੁਹਾਨੂੰ ਸੇਮ ਚੀਜ਼ ਰੈਡੀ ਕਰਕੇ ਦੇਵਾਂਗੇ ਅਤੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਰੈਡੀ ਕਰਕੇ ਦੇਵਾਂਗੇ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਤੁਹਾਨੂੰ ਸੂਟ ਰੈਡੀ ਕਰਕੇ ਦੇਵਾਂਗੇ ਜੀ। ਅਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਰਕ ਕਰਵਾਉਣ ਵਾਸਤੇ। ਅਤੇ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਇਹ ਵਾਲੇ ਸੂਟ ਵੀ ਮਲ ਕਾਟਨ ਦੇ ਆਉਣਗੇ ਜੀ, ਬਹੁਤ ਹੀ ਹਟਕੇ ਜੇ ਸਟੱਫ ਹੈ, ਹਟਕੇ ਜੇ ਪ੍ਰਿੰਟ ਹੈ। ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ ਅਤੇ ਲਿਮਟਿਡ ਸਟਾਕ ਹੁੰਦਾ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank.